ਰੁਪਏ ਭਾਈ ਮੇਰਾ ਨਾਮ ਸਿਮਰਨ ਸਿਕੰਦੇਆ ਤੇਰਾ ਥਾਣੇਦਾਰ ਮੇਰੀ ਇੰਸਟਾਗ੍ਰam ਆਈਡੀ ਐ ਸैम ਹਸ਼ਾਰ ਪਰ ਮੇਰਾ ਨਾਮ ਆ ਕੀ ਵਾਰਦਾਤ ਹੋਈ ਬਜੀ ਰਾਤੀ ਭਾਜੀ 12:38 ਤੇ ਸਾਡੇ ਘਰੇ ਫਾਇਰਿੰਗ ਹੋਈ ਆ ਤੇ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰ ਦੇ ਨੇ ਕੰਪਲੇਂਟ ਕੀਤੀ ਮੈਂ ਥਾਣੇ ਵੀ ਕੰਪਲੇਂਟ ਕੀਤੀ ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਇਦਾਂ ਦੀ ਵਾਰਦਾਤ ਹੋਈ ਆ ਇਹ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇਦਾਂ ਦਾ ਫਾਇਰਿੰਗ ਹੋਈ ਆ ਪਤਾ ਨਹੀਂ ਕਿਹੜੇ ਬੰਦੇ ਨੇ ਦੋ ਬੰਦੇ ਆਏ ਆ ਮੂੰਹ ਟੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਆ ਸਾਡੇ ਗੇਟ ਤੇ ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰੈਟ ਪਟੀਸ਼ਨ ਪਾਈ ਸੀ ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ ਇੱਕ ਸਵੇਰ ਦਾ ਇੱਕ ਸ਼ਾਮ ਦਾ ਜਿਹੜਾ ਸਵੇਰ ਵਾਲਾ ਸੀ ਉਹ ਚਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪ ਦੇ ਆ ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਕਿ ਕੱਲੂ ਜੇ ਕੋਈ ਵਾਰਦਾਤ ਹੁੰਦੀ ਆ ਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਆ ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ ਤੇ ਉਹ ਐਸਪੀ ਮੈਡਮ ਕੋ ਭੇਜ ਦਿਆ ਤੇ ਮਾੜਾ ਅੱਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪ ਦਾ ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ ਸਭ ਪਟਾਕੇ ਦੇਖਣ ਚੱਲ ਗ ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਤੇ ਗੇਟ ਦੇ ਮੋਰੇ ਦੋ ਖੋਲ ਪਏ ਸੀ ਤੇ ਜਿਹੜੇ ਬੰਦਿਆਂ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸ ਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ ਕੱਲੇ-ਕੱਲੇ ਬੰਦੇ ਦਾ ਨਾਮ ਜਿਹਦੇ ਜਿਹੇ ਤੇ ਆਪਾਂ ਨੂੰ ਸ਼ੱਕ ਆ ਕੱਲੇ ਕੋਈ ਧਮਕੀ ਵੀ ਮਿਲੀ ਸੀ ਪਹਿਲਾਂ ਮੈਨੂੰ ਗ੍ਰਨੇਡ ਸਿੱਟਣ ਦੀ ਧਮਕੀ ਦਿੱਤੀ ਸੀਗੀ ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਾਇਦ ਪੱਟੀ ਆ ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰੈਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕਵੈਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਕਿ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ ਪਹਿਲਾਂ ਗਾਰਡ ਲੱਗੀ ਚਾਰ ਬੰਦੇ ਲੱਗੇ ਸੀ ਗੱਡੀ ਲੱਗੀ ਸੀ ਤੇ ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰਡ ਆਪਾਂ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ ਇੱਕ ਗਨਮੈਨ ਫਿੱਟ ਸੀ ਜਿਹਦੇ ਵਿੱਚ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੇਅਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕਵੈਸਟ ਕੀਤੀ ਆ ਮੈਂ ਡੀਆਈਜੀ ਨਵੀਨ ਸਿੰਘ ਲਾ ਜੀ ਨੂੰ ਵੀ ਰਿਕਵੈਸਟ ਕੀਤੀ ਡੀਜੀਪੀ ਸਾਹਿਬ ਨੂੰ ਲੈਟਰ ਪਾਈ ਹੈ ਗ੍ਰਹਿ ਮੰਤਰਾਲੇ ਲੈਟਰ ਪਾਈ ਹਰ ਇੱਕ ਥਾਂ ਤੇ ਲੈਟਰ ਪਾਈ ਹੈ ਪਰ ਨਹੀਂ ਕੋਈ ਹੱਲ ਹੋਇਆ ਕੱਲ ਰਾਤ ਇਹ ਏਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਈ ਨਹੀਂ ਇਹੀ ਮੰਗਿਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ ਬੰਦ ਦੀ ਐਫਆਈਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਅਸੀਂ ਨਾਮ ਦਿੱਤਾ ਆ ਤੁਮ ਕੀ ਤੁਮ ਕੀ ਬਲੇ ਪਹਿਲੇ ਫੋਨ ਆਗੇ ਤੁਹਾਨੂੰ ਕੋਈ ਆ ਰੋਕੀ ਦੀ ਕੋਈ ਸੁਧਾਰ ਨਾ ਕੋਈ ਪਈ ਜਦੋਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟ੍ਰੇਸੇਬਲ ਹਜੇ ਤੱਕ ਟ੍ਰੇਸ ਨਹੀਂ ਹੋਏ ਜਿਨ੍ਹਾਂ ਦੀ ਮੈਂ ਸੀਸੀਟੀਵੀ ਵੀ ਆਪਣੇ ਥਾਣੇ ਦਿੱਤੀ ਆ ਤੇ ਆਪਾਂ ਨੂੰ ਕਿਉਂ ਦੂਜੀ ਵਾਰ ਪਈ ਨਹੀਂ ਮਿਲਦਾ ਤੁਸੀਂ ਪਹਿਲਾਂ ਵੀ ਇੱਕ ਵਾਰ ਸਾਰੀ ਧਮਕੀ ਮੀਡੀਆ ਦੇ ਇੱਕ ਵਾਰ ਹੋਣ ਭਾਈ ਪਹਿਲਾਂ ਮੇਰੇ ਤੇ ਸ਼ੇਅਰ ਅਟੈਕ ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਦੇ ਸ਼ੇਅਰ ਤੋਂ ਸੱਤ ਅਟੈਕ ਹੋ ਚੁੱਕੇ ਆ ਆ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਤੇ ਕਾਰਨ ਇਹੀ ਆ ਪਾ ਜੀ ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ ਤੁਸੀਂ ਦੇਖ ਸਕਦੇ ਆ ਸैम ਹਸ਼ਰਪੁਰ ਸਰਚ ਕਰਕੇ ਗੂਗਲ ਤੇ ਵੀ ਤੇ ਆਪਾਂ ਸੋਰੀ ਵਾਤਵੱਦ ਮਦਦ ਕਰੀਦੀ ਗਰੀਬਾਂ ਦੀ ਹੁਣ ਵੀ ਮੈਂ 2-4 ਕੁੜੀਆਂ ਦੇ ਇਲਾਜ ਕਰਾਏ ਆ ਵਿਆਹ ਕਰੀਦਾ ਹੋਰ ਵੀ ਸਾਰਾ ਕਰੀਦਾ ਲੋਕੀ ਜੈਲਸੀ ਫੈਕਟਰ ਦੇ ਵਿੱਚ व्हीਲਚੇਰਾਂ ਦਿੱਤੀਆਂ ਹੁੰਦੀ ਦੇਖਿਓ ਤੇ ਮੈਂ ਪਾ ਜੀ ਆਹੀ ਮੰਗ ਕਰਦਾ ਕਿ ਸਾਡੇ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ ਮੈਡੀਕਲ ਹੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ ਘਰ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਜੋ ਬਣਦੀ ਐਫ ਆਈ ਆਰ ਆ ਉਹ ਕੀਤੀ ਜਾਵੇ ਕਿਉਂਕਿ ਆਪਾਂ ਹਾਈ ਕੋਰਟ ਰੇਟ ਲਈ ਆ ਉਸ ਤੋਂ ਬਾਅਦ ਵੀ ਆਪਾਂ ਮਿਹਨਤਾਂ ਕਰਲੇ ਕੱਢ ਰਹੇ ਆ ਪੁਲਿਸ ਦੇ ਗਨਮੈਨ ਤੁਹਾਨੂੰ ਵਿਸ਼ੇਸ਼ ਤੌਰ ਤੇ ਮਿਲੇ ਹੋਏ ਨੇ ਇੱਕ ਸਿਕਿਉਰਿਟੀ ਗਾਰਡ ਹੈ ਤੁਜੀ ਦੂਰੀ ਤੇ ਖਾਣਾ ਕਿੱਦਾਂ ਦੇ ਦੂੰ ਇਦਾਂ ਦੀ ਬਾਤ ਦਾ ਯਾਨੀ ਕਿ ਬਹੁਤ ਵੱਡੀ ਬਾਤ ਹੈ ਭਾਈ ਆਪਾਂ ਥਾਣੇ ਐਸ ਐਚਓ ਸਾਹਿਬ ਨੂੰ ਫੋਨ ਕਰਦੀਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਉਹਦੇ 'ਚ ਕੋਈ ਝੂਠ ਨਹੀਂ ਠੀਕ ਆ ਪਰ ਜਿਹੜੀ ਚੀਜ਼ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਜੇ ਸਾਡੇ ਕੋਲੇ ਉਹੀ ਨਹੀਂ ਹੋਈ ਫੇ ਆਪਾਂ ਆਪਣੀ ਜਾਨ ਦਾ ਬਚਾ ਕਿੱਦਾਂ ਕਰਾਂਗੇ ਠੀਕ ਭਾਈ ਕਾਲੂ ਜੇਕਰ ਕੋਈ ਵੀ ਨੁਕਸਾਨ ਹੁੰਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁ ਵਾਰੀ ਹੱਥ ਜੋੜ ਕੇ ਦੇਖ ਲੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਮੈਂ ਬਹੁਤ ਰਿਕਵੈਸਟ ਕਰ ਲਈ ਹਰ ਇੱਕ ਚੀਜ਼ ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲਿਆ ਆ ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ ਤੇ ਐਸਪੀ ਮੈਡਮ ਦੇ ਘੱਟੋ ਘੱਟ 10 ਤੋਂ 15 ਵਾਰੀ ਜਾਇਆ ਐ ਐਸਐਸਪੀ ਸਰ ਦੇ ਜਾਇਆ ਐ ਐਸਐਸਪੀ ਸਰ ਐਸਪੀ ਮੈਡਮ ਕੋ ਭੇਜ ਦਿੰਦੇ ਆ ਕਾਹਲੂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਜੋ ਵੀ ਆ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਆਪਾਂ ਆਹੀ ਆ ਬਾਕੀ ਤੁਸੀਂ ਵੱਲ ਚੜ ਕੇ ਆਹੀ ਆ ਕਿ ਹੈਲਪ ਕਰਦੇ ਹੋ ਸਾਡੀ ਤੇ ਸਾਡੇ ਪਰਿਵਾਰ ਦੀ ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ ਕੀ ਸਰ ਰਾਤੀ ਫਾਇਰਿੰਗ ਦੀ ਬਾਤ ਬਸ ਇਹ ਦੇਖੋ ਸਹਿਨਾ ਦਾ ਵਿਅਕਤੀ ਹੈ ਉਹ ਲੇਕ ਉਹ ਗਾੜ ਡੀਪ ਮਿਲਿਆ ਪਰ ਉਹ ਹੈਂਡੀਕੈਪ ਹੋਣ ਦੇ ਕਾਰਨ ਜੋ ਕਿ ਉਹਦਾ ਪਿੱਛਾ ਨਹੀਂ ਕਰ ਸਕਿਆ ਕੀ ਪੂਰਾ ਮਾਮਲਾ ਹੈ ਜੈਨ ਜੀ ਇੱਕ ਰਾਤ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਰਡਰ ਟਾਉਨ ਦੇ ਏਰੀਆ ਦੇ ਵਿੱਚ 71 ਐਲ ਦੇ ਵਿੱਚ ਸੇਮ ਉਰਫ ਸਿਮਰਨ ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ ਇਹਨਾਂ ਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਸੈਟ ਦੀ ਕਾਲ ਆਈ ਸੀਗੀ ਤੇ ਉਸ ਦੇ ਦੌਰਾਨ ਇਹਨਾਂ ਨੂੰ ਰਾਤ ਅਣਪਛਾਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤੇ ਆ ਅਸੀਂ ਖੋਲ ਜਿਹੜੇ ਉਹ ਕਬਜ਼ਾ ਪੁਲਿਸ ਵਿੱਚ ਲੈ ਲਿਆ ਮਕਦਮਾ ਦਰਜ ਕਰ ਦਿੱਤਾ ਹੈ ਜੀ 195/22 ਬਾਕੀ ਜਿਹਦੀ ਤਫਤੀਸ਼ ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਖੰਗਾਲ ਰਹੀਆਂ ਤਸਵੀਰਾਂ ਜੋ ਤਤ ਸਾਹਮਣੇ ਆਊਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਉਹਦੇ ਤੇ ਵੀ ਕਰ ਰਹੇ ਹਾਂ ਹੋਰ ਕੁਛ ਲੀਆਂ ਹਾਂਜੀ ਇਹਨਾਂ ਨੂੰ ਸਿਕਿਉਰਿਟੀ ਪਹਿਲਾਂ ਮਿਲੀ ਹੈ ਜੀ ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ ਜੈ ਹਿੰਦ